ਦੀ ਗੁਰੂ ਮਹਾਰਾਜ ਦਾ ਅਸ਼ੀਰਵਾਦ ਲੱਤ ਨਤਮਸਟਕ ਹੋਏ ਆ ਗੁਰੂ ਘਰ ਦੇ ਵਿੱਚ ਔਰ ਸਾਹਿਬਜ਼ਾਦਿਆਂ ਦਾ ਅਸ਼ੀਰਵਾਦ ਲੈ ਕੇ ਮਾਤਾ ਗੁਜਰਕੌਰ ਜੀ ਦਾ ਅਸ਼ੀਰਵਾਦ ਲੈ ਕੇ ਜਿਹੜੀ ਕਿ ਇੱਕ ਬਹੁਤ ਵੱਡੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਜੋ ਕਿ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸ਼ੁਰੂ ਕੀਤੀ ਹੈ ਬਿੱਡ ਬਿੱਟੀ ਹੈ ਔਰ ਇਹਦੇ ਤਹਿਤ ਅੱਜ ਅਸੀਂ ਉਰੇ ਫਤਿਹਗੜ੍ਹ ਸਾਹਿਬ ਵਿਖੇ ਜਿੱਥੇ ਤੁਸੀਂ ਅੱਜ ਉਰੇ ਇਕੱਠੇ ਹੋਏ ਹੋ ਉਰੇ ਮੈਂ ਸਾਰੇ ਇਲੈਕਟ੍ਰੋਨਿਕ ਮੀਡੀਆ ਦਾ ਪ੍ਰਿੰਟ ਮੀਡੀਆ ਦਾ ਉਰੇ ਪਹੁੰਚਣ ਤੇ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਹਾਂ ਉੱਥੇ ਨਾਲ ਅੱਜ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਅੱਜ ਸਾਡੀ ਇਸ ਮੀਟਿੰਗ ਦੇ ਵਿੱਚ ਫਤਿਹਗੜ੍ਹ ਸਾਹਿਬ ਦੇ ਡੀਸੀ ਸੋਨਾ ਠੰਡ ਜੀ ਤੇ ਐਸਐਸਪੀ ਸ਼ੁਭਮ ਅਗਰਵਾਲ ਜੀ ਤੇ ਇਹਨਾਂ ਦੀ ਅਗਵਾਈ ਦੇ ਵਿੱਚ ਜਿੰਨੇ ਆਫੀਸਰ ਸਾਡੇ ਚਾਹੇ ਸਿਵਲ ਪ੍ਰਸ਼ਾਸਨ ਦੇ ਚਾਹੇ ਪੁਲਿਸ ਪ੍ਰਸ਼ਾਸਨ ਦੇ ਉਹ ਅਵੇਲੇਬਲ ਸੀਗੇ ਤੇ ਅੱਜ ਅਸੀਂ ਜਿਹੜੀ ਇਹ ਮੀਟਿੰਗ ਲੱਤੀ ਹੈ ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਇਹ ਜਿਹੜੇ ਜ਼ਿਲ੍ਹੇ ਦੀ ਜ਼ਿੰਮੇਵਾਰੀ ਬਤੌਰ ਮਨਿਸਟਰ ਵਜੋਂ ਮੈਨੂੰ ਦਿੱਤੀ ਹੈ ਤੇ ਮੇਰੇ ਨਾਲ ਇਸ ਸਮੇਂ ਮੌਜੂਦ ਨੇ ਸਾਡੇ ਐਮਐਲਏ ਫਤਿਹਗੜ੍ਹ ਸਾਹਿਬ ਤੋਂ ਸਰਦਾਰ ਲਖਵੀਰ ਸਿੰਘ ਜੀ ਰਾਏ ਸਾਹਿਬ ਐਮਐਲਏ ਅਮਲੋ ਤੋਂ ਗੁਰਿੰਦਰ ਸਿੰਘ ਗੈਰੀਵੜਿੰਗ ਜੀ ਤੇ ਐਮਐਲਏ ਬਸੀ ਪਠਾਣਾ ਤੋਂ ਰੁਪਿੰਦਰ ਸਿੰਘ ਜੀ ਹੈਪੀ ਮੇਰੇ ਨਾਲ ਉਰੇ ਮੌਜੂਦ ਨੇ ਔਰ ਇਸ ਦੇ ਵਿੱਚ ਅਫਸਰਾਂ ਦੀ ਜਿਹੜੀ ਸਾਡੀ ਇਹ ਮੀਟਿੰਗ ਹੋਈ ਹੈ ਇਹਦੇ ਵਿੱਚ ਕਲੀਅਰ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਹਨ ਕਿ ਜਿਹੜੀ ਇਹ ਜੁਧ ਨਸ਼ਿਆਂ ਵਿਰੁੱਧ ਮੁਹਿੰਮ ਸਟਾਰਟ ਹੋਈ ਹੈ ਔਰ ਇਹ ਇਸ ਮੁਹਿੰਮ ਨੂੰ ਹੁਣ ਆਪਾਂ ਇੱਕ ਇੱਕ ਐਸੇ ਅੰਜਾਮ ਤੱਕ ਲੈ ਕੇ ਜਾਣਾ ਹੈ ਕਿ ਜਿੱਥੇ ਪੰਜਾਬ ਦੇ ਵਿੱਚ ਹੁਣ ਇੱਕ ਵੀ ਐਸੀ ਕੋਈ ਕਾਲੀ ਭੇਡ ਬਚੀ ਨਾ ਰਹਿ ਜਾਵੇ ਜਿਹੜੀ ਨਸ਼ੇ ਦਾ ਸੌਦਾਗਰ ਨਸ਼ੇ ਦਾ ਵਪਾਰ ਕਰਦੀ ਹੋਵੇ ਔਰ ਯਾ ਤਾਂ ਉਹ ਪੰਜਾਬ ਛੱਡੂਗਾ ਜਿਹੜਾ ਵੀ ਨਸ਼ੇ ਦਾ ਸੌਦਾਗਰ ਉਹ ਯਾ ਤਾਂ ਉਹ ਪੰਜਾਬ ਛੱਡੂਗਾ ਯਾ ਇਹ ਨਸ਼ੇ ਦਾ ਵਪਾਰ ਛੱਡੂਗਾ ਇਹ ਸਾਡੀ ਕਲੀਅਰ ਇੱਕਦਮ ਕਲੀਅਰ ਵਰਡਸ ਨੇ ਸਾਡੇ ਐਨ ਔਰ ਇਹਦੇ ਲਈ ਸਾਡਾ ਜਿਹੜਾ ਪੂਰਾ ਪ੍ਰਸ਼ਾਸਨ ਕਿਆ ਹੈ ਪੁਲਿਸ ਵਿਭਾਗ ਹੋਵੇ ਚਾਹੇ ਐਡਮਿਨਿਸਟ੍ਰੇਟਿਵ ਸਾਡਾ ਵਿਭਾਗ ਹੋਵੇ ਸਾਰੇ ਸਾਡਾ ਪ੍ਰਸ਼ਾਸਨ ਔਨ ਟੂਜ਼ ਹੈ ਔਰ ਸਾਰਿਆਂ ਦੇ ਵਿੱਚ ਬੜੀ ਪੋਜ਼ਿਟਿਵਿਟੀ ਹੈ ਔਰ ਸਾਰੇ ਦਿਲੋਂ ਚਾਹੁੰਦੇ ਨੇ ਉਹ ਕਿਉਂਕਿ ਸਾਰੇ ਪੰਜਾਬ ਦੇ ਵਾਸੀ ਨੇ ਪੰਜਾਬੀ ਨੇ ਉਹਨਾਂ ਦੇ ਵੀ ਬੱਚੇ ਨੇ ਉਹਨਾਂ ਦੇ ਵੀ ਘਰਾਂ 'ਚ ਫੈਮਿਲੀ ਮੈਂਬਰਸ ਨੇ ਔਰ ਦਿਲੋਂ ਚਾਹੁੰਦੇ ਨੇ ਸਾਰੇ ਕਿ ਇਸ ਇਹਨੂੰ ਆਪਾਂ ਜੜੋ ਉਖਾੜ ਦਈਏ ਤੇ ਨਾਲ ਇਸ ਦੇ ਨਾਲ ਨਾਲ ਮੈਂ ਤੁਹਾਡੇ ਮਾਧਿਅਮ ਦੇ ਨਾਲ ਉਰੋ ਇੱਕ ਬੇਨਤੀ ਪੰਜਾਬ ਦੀ ਜਨਤਾ ਨੂੰ ਵੀ ਕਰਨੀ ਚਾਹੂਗਾ ਕਿ ਉਪਰਾਲਾ ਬਹੁਤ ਨੋਬਲ ਕੌਜ਼ ਉਪਰਾਲਾ ਇਹ ਸ਼ੁਰੂ ਕੀਤਾ ਜੋ ਪੰਜਾਬ ਸਰਕਾਰ ਨੇ ਇਹਦੇ ਵਿੱਚ ਪੰਜਾਬ ਦੀ ਜਨਤਾ ਹੁਣ ਮੋٹے ਨਾਲ ਮੋਟਾ ਲਾ ਕੇ ਸਾਡਾ ਸਾਥ ਦਿਓ ਆਪਾਂ ਰਲ ਮਿਲ ਕੇ ਚਾਹੇ ਇਹ ਕੋਈ ਵੀ ਪੋਲੀਟੀਕਲ ਪਾਰਟੀ ਦਾ ਬੰਦਾ ਹੋਵੇ ਸਾਨੂੰ ਕਿਸੇ ਅਸੀਂ ਵੈਲਕਮ ਕਰਦੇ ਹਾਂ ਕੋਈ ਵੀ ਪੋਲੀਟੀਕਲ ਪਾਰਟੀ ਦਾ ਬੰਦਾ ਹੋਵੇ ਕਿਸੇ ਦਾ ਸਪੋਰਟਰ ਹੋਵੇ ਆਓ ਇਸ ਕੰਮ ਦੇ ਉੱਤੇ ਇੱਕ ਮਤ ਹੋ ਕੇ ਆਪਾਂ ਇਕੱਠੇ ਹੋ ਕੇ ਹੰਬੜਾ ਮਾਰੀਏ ਔਰ ਇਹ ਨਸ਼ੇ ਦੇ ਕੋੜ ਨੂੰ ਆਪਾਂ ਸਾਰੀ ਜ਼ਿੰਦਗੀ ਲਈ ਪੰਜਾਬ ਦੇ ਵਿੱਚੋਂ ਖਤਮ ਕਰੀਏ ਪਰ ਨਾਲ ਮੈਂ ਇਸ ਦੇ ਰੋਡ ਮੈਪ ਕਿਸ ਤਰ੍ਹਾਂ ਤਿਆਰ ਕੀਤਾ ਗਿਆ ਜਿਹੜਾ ਰੋਡ ਮੈਪ ਦੇ ਵਿੱਚ ਅਸੀਂ ਇਹਦੇ ਚ ਇਹ ਕਿਹਾ ਵੀ ਇੱਕ ਤਾਂ ਆਪਾਂ ਸਾਰੇ ਦੇ ਸਾਰੇ ਜਿੰਨੇ ਸਾਡੇ ਨਸ਼ਾ ਛਡਾਊ ਕੇਂਦਰ ਨੇ ਚਾਹੇ ਸਰਕਾਰ ਦੇ ਨੇ ਚਾਹੇ ਉਹ ਪ੍ਰਾਈਵੇਟ ਨੇ ਉਹ ਤੇ ਜਿਹੜੇ ਸਾਡੇ ਓਟ ਕਲੀਨਿਕ ਨੇ ਉਹ ਰੀਹੈਬਿਲੀਟੇਸ਼ਨ ਸੈਂਟਰ ਨੇ ਉਹ ਵੀ ਉਹਨਾਂ ਦੀ ਰੈਗੂਲਰ ਚੈਕਿੰਗ ਹੋਊਗੀ ਨੇ ਰੈਗੂਲਰ ਚੈਕਿੰਗ ਕਰਨ ਤੋਂ ਬਾਅਦ ਉੱਥੇ ਜਿਹੜੇ ਸਾਡੇ ਮਤਲਬ ਕਿ ਜ਼ਰੂਰਤਮੰਦ ਦਵਾਈਆਂ ਨੇ ਉਹ ਜ਼ਰੂਰਤਮੰਦ ਦਵਾਈਆਂ ਹਰ ਸਮੇਂ ਉੱਥੇ ਅਵੇਲੇਬਲ ਹੋਣਗੀਆਂ ਕਿਉਂਕਿ ਜਦੋਂ ਨਸ਼ੇ ਦੀ ਇਹ ਸਪਲਾਈ ਚੇਨ ਟੁੱਟੂਗੀ ਨਰਸ਼ਰੀ ਸਪਲਾਈ ਚੇਨ ਟੁੱਟਣ ਤੋਂ ਬਾਅਦ ਚੋਂ ਜਿਹੜੇ ਬੱਚੇ ਇਸ ਜੰਜਾਲ ਦੇ ਵਿੱਚ ਫਸ ਚੁੱਕੇ ਨੇ ਤਾਂ ਉਹਨਾਂ ਨੂੰ ਫਿਰ ਇਮੀਡੀਏਟਲੀ ਸੰਭਾਲਣ ਦੀ ਜ਼ਰੂਰਤ ਪਾਊਗੀ ਸੋ ਉਹਨਾਂ ਨੂੰ ਸੰਭਾਲਣ ਲਈ ਜਦੋਂ ਉਹਨਾਂ ਦੇ ਮਾਪਿਓ ਉਹਨੂੰ ਲੈ ਕੇ ਸਾਡੇ ਰੀਹੈਬਿਲੀਟੇਸ਼ਨ ਸੈਂਟਰ ਚ ਨਸ਼ਾ ਛਡਾਊ ਕੇਂਦਰਾ ਚ ਲਿਆਂਗੇ ਤਾਂ ਅਸੀਂ ਉੱਥੇ ਪੂਰੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ ਸਾਰਾ ਇਹਦੇ ਲਈ ਡੀਸੀ ਸਾਹਿਬ ਤੋਂ ਟੋਟਲ ਇਹਨਾਂ ਨੂੰ ਆਦੇਸ਼ ਵੀ ਜਾਰੀ ਕਰ ਦਿੱਤੇ ਗਏ ਨੇ ਤੇ ਨਾਲੇ ਨਾਲ ਤੋਂ ਡੇਲੀ ਡੇਲੀ ਮੋਨਿਟਰਿੰਗ ਕਰਕੇ ਰਿਪੋਰਟ ਵੀ ਲਿਆਵਾਂਗੇ ਐਦਾਂ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਸਾਡਾ ਰੋਡ ਮੈਪ ਇਹ ਹੈ ਕਿ ਜਿੱਥੇ-ਜਿੱਥੇ ਨਸ਼ੇ ਦੇ ਸਦਾਗਰ ਨੇਹਰੀਆਂ ਦੇ ਵਿੱਚ ਸਵੇਰਿਆਂ ਦੇ ਵਿੱਚ ਇਹ ਸਕੂਟਰਾਂ ਤੇ ਮੋਟਰਸਾਈਕਲਾਂ ਤੇ ਆਂਦੇ ਨੇ ਤੇ ਆਕੇ ਇਹ ਨਸ਼ਾ ਪਿੰਡਾਂ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਕਿਤੇ ਦੇਖੇ ਜਾਂਦੇ ਨੇ ਅਸੀਂ ਉੱਥੇ ਮਸ਼ਤੇਦੀ ਦੇ ਨਾਲ ਸਿਵਲ ਵਰਦੀ ਦੇ ਵਿੱਚ ਆਪਣੇ ਜਿਹੜੇ ਸੂਈਏ ਲਗਾਤੇ ਜਦੋਂ ਵੀ ਹੁਣ ਕੋਈ ਵੀ ਨਸ਼ੇ ਦਾ ਸਮਗਲਰ ਉਸ ਏਰੀਆ ਚ ਆਊਗਾ ਅਸੀਂ 1 ਸੈਕਿੰਡ ਦੇ ਅੰਦਰ ਉਹਨਾਂ ਨੂੰ ਧਰਦ ਬੋਚਣਾ ਔਰ ਧਰਦ ਬੋਚਣ ਤੋਂ ਬਾਅਦ ਚ ਉਹਨਾਂ ਤੇ ਬਣਦੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਾਂਗੇ ਔਰ ਉਹਨਾਂ ਨੂੰ ਸਲਾਖਾ ਪਿੱਛੇ ਸੱਟਾਂਗੇ ਔਰ ਦੂਸਰੀ ਗੱਲ ਜਿਹੜੇ ਨਸ਼ੇ ਦੇ ਸਦਾਗਰ ਜਿਨ੍ਹਾਂ ਨੇ ਨਜਾਇਜ਼ ਕਬਜ਼ੇ ਕਰਕੇ ਜਾਂ ਅਨ ਅਪਰੂਵਡ ਜਿਨ੍ਹਾਂ ਨੇ ਸਰਕਾਰ ਤੋਂ ਬਿਨਾ ਅਪਰੂਵਲਾਂ ਤੋਂ ਬਿਲਡਿੰਗਾਂ ਬਣਾ ਰੱਖੀਆਂ ਨੇ ਕਾਲੀ ਕਮਾਈ ਦੀਆਂ ਔਰ ਜਿਨ੍ਹਾਂ ਨੇ ਬਿਲਡਿੰਗਾਂ ਬਣਾ ਰੱਖੀਆਂ ਨੇ ਲੋਕਾਂ ਦੇ ਬੱਚਿਆਂ ਦੇ ਖੂਨ ਦੇ ਨਾਲ ਜਿਨ੍ਹਾਂ ਨੇ ਲਿੱਕੇ ਰਜਿਸਟਰੀਆਂ ਕਰਾਈਆਂ ਐਸੀਆਂ ਬਿਲਡਿੰਗਾਂ ਅਸੀਂ ਕੋਈ ਨਹੀਂ ਛੱਡਾਂਗੇ ਜਿਹੜੀਆਂ ਅਨ ਅਪਰੂਵਡ ਹੋਣਗੀਆਂ ਜਿਹੜੇ ਕਿਉਂਕਿ ਸਾਡੇ ਉੱਤੇ ਕਾਨੂੰਨ ਦਾ ਵੀ ਬੜਾ ਵੱਡਾ ਪ੍ਰੈਸ਼ਰ ਹੁੰਦਾ ਹੈ ਸੋ ਸਰਕਾਰ ਜਦ ਕੰਮ ਕਰਦੀ ਹੈ ਕਾਨੂੰਨ ਦਾ ਵੀ ਅਸੀਂ ਪੱਖ ਦੇਖ ਕੇ ਚੱਲਣਾ ਹੈ ਸੋ ਮੈਂ ਮਾਨਯੋਗ ਤੁਹਾਡੇ ਮਾਧਿਅਮ ਦੇ ਨਾਲ ਹੱਥ ਜੋੜ ਕੇ ਅਦਾਲਤਾਂ ਨੂੰ ਵੀ ਇੱਕ ਬੇਨਤੀ ਕਰਦਾ ਹਾਂ ਸਾਡੇ ਸਤਿਕਾਰਯੋਗ ਜੱਜ ਸਾਹਿਬਾਨਾਂ ਨੂੰ ਕਿ ਇਸ ਕੋਡ ਚੋਂ ਪੰਜਾਬ ਨੂੰ ਕੱਢਣ ਲਈ ਸਾਨੂੰ ਬੜੀ ਆਸ ਤੇ ਉਮੀਦ ਹੈ ਕਿ ਮਾਨਯੋਗ ਅਦਾਲਤਾਂ ਵੀ ਸਾਡੇ ਬਰਾਬਰ ਪਿੱਠ ਤੇ ਆ ਕੇ ਖੜਨਗੀਆਂ ਤਾਂ ਜੋ ਆਪਾਂ ਇਹ ਕੋਡ ਨੂੰ ਸਦਾ ਲਈ ਉਰੋਂ ਖਤਮ ਕਰ ਸਕੀਏ ਸੋ ਸਾਡਾ ਜਿਹੜਾ ਐਕਸ਼ਨ ਹੈ ਬਿਲਕੁਲ ਕਲੀਅਰ ਹੈ ਸਾਡਾ ਜਿਹੜਾ ਮੈਸੇਜ ਹੈ ਬੜਾ ਲਾਊਡ ਐਂਡ ਕਲੀਅਰ ਹੈ ਤੇ ਇਹਦੇ ਵਿੱਚ ਮੈਂ ਤੁਹਾਨੂੰ ਨਾਲ ਇੱਕ ਗੱਲ ਹੋਰ ਵੀ ਐਡ ਕਰਨੀ ਚਾਹੂੰਗਾ ਦੇਖੋ ਅਸੀਂ ਇਹਨਾਂ ਇਸ 3 ਸਾਲਾਂ ਦੇ ਅੰਦਰ ਲਗਭਗ 6500 ਦੇ ਕਰੀਬ ਵੱਡੇ ਤਸਕਰ ਅੱਜ ਤੱਕ ਨਹੀਂ ਸੀ ਹੋਇਆ ਕਦੇ ਇਹ 6500 ਦੇ ਕਰੀਬ ਅਸੀਂ ਵੱਡੇ ਤਸਕਰ ਗ੍ਰਿਫਤਾਰ ਕੀਤੇ ਨੇ ਔਰ 30000 ਤੋਂ ਵੱਧ ਐਫਆਈਆਰਾਂ ਲੋਜ ਕੀਤੀਆਂ ਅਸੀਂ ਨਸ਼ੇ ਦੇ ਸੋਦਾਗਰਾਂ ਦੇ ਉੱਤੇ ਔਰ ਸਾਡਾ ਜਿਹੜਾ ਕਨਵਿਕਸ਼ਨ ਰੇਟ ਹੈ ਪੰਜਾਬ ਦਾ ਪੰਜਾਬ ਪੁਲਿਸ ਦਾ ਜੋ ਇਸ ਨੂੰ ਚਲਾਨ ਪੇਸ਼ ਕਰਕੇ ਕਨਵਿਕਸ਼ਨ ਰੇਟ ਕੰਨੀ ਨੂੰ ਲੈ ਕੇ ਜਾਣ ਦਾ ਜਿਹੜਾ ਸਾਡਾ ਦਰ ਹੈ ਉਹ 95% ਤੋਂ ਉੱਤੇ ਹੈ ਤੁਹਾਨੂੰ ਮੇਰੇ ਦੇਖੋ ਕਿ ਢੀ ਵੱਡੀ ਗੱਲ ਦੱਸ ਰਿਹਾ ਬਾਕੀ ਸਟੇਟਾਂ ਦਾ ਜਾ ਕੇ ਪੁੱਛ ਕੇ ਦੇਖਿਓ ਮੈਂ ਕਿਸੇ ਸਟੇਟ ਦਾ ਨਾਮ ਨਹੀਂ ਲੈਣਾ 10% 15% 20% ਕਨਵਿਕਸ਼ਨ ਰੇਟ ਹੈ ਪੰਜਾਬ ਸਰਕਾਰ ਨੇ 95% ਕਨਵਿਕਸ਼ਨ ਰੇਟ ਹੈ ਇਸ ਦੇ ਨਾਲ ਨਾਲ ਅਸੀਂ 10000 ਤੋਂ ਵੱਧ ਪੁਲਿਸ ਕਰਮੀਆਂ ਦੀ ਇਹੋ ਜਿਹਾ ਟਰਾਂਸਫਰ ਕੀਤੀ ਹੈ ਜਿਨ੍ਹਾਂ ਦਾ ਸਾਨੂੰ ਪਤਾ ਲੱਗਿਆ ਸੀ ਕਿ ਇਹਨਾਂ ਦਾ ਗੱਠ ਜੋੜ ਕਿਸੇ ਕਿਸੇ ਤਰੀਕੇ ਨਾਲ ਸਾਨੂੰ 스멜 ਆਈ ਸੀ ਸੈਂਸ ਹੋਇਆ ਸੀ ਸਾਨੂੰ ਕਿ ਜਿੱਥੇ ਸਾਨੂੰ ਲੱਗਿਆ ਸੀ ਕਿ ਇਹ ਬੰਦੇ ਕਿਤੇ ਪੁਰਾਣੇ ਸਮੇਂ ਤੋਂ ਉਰੇ ਬੈਠੇ ਆ ਅਸੀਂ 10000 ਪੁਲਿਸ ਵਾਲੇ ਦੀ ਇਹਦੇ ਚ ਟ੍ਰਾਂਸਫਰ ਕੀਤੀ ਹੈ ਇਸ ਤੋਂ ਇਲਾਵਾ ਅਸੀਂ 612 ਕਰੋੜ ਰੁਪਏ ਦੀ 612 ਕਰੋੜ ਰੁਪਏ ਦੀ ਜਿਹੜੀ ਇਹਨਾਂ ਦੀ ਸੰਪਤੀ ਆ ਨਸ਼ੇ ਦੇ ਸੌਦਾਗਰਾਂ ਦੀ ਉਹ ਅਟੈਚ ਕੀਤੀ ਹੈ ਜ਼ਬਤ ਕੀਤੀ ਉਹ ਨਾਲ ਅਟੈਚ ਕਰਤੀ ਤੇ ਇਹਦੇ ਤੋਂ ਇਲਾਵਾ तकरीबन ਸਾਡੇ ਕੋਲ ਜਿਹੜੇ ਛੋਟੇ ਸਦਾਗਰ ਜਿਹੜੇ ਛੋਟੇ ਧੰਦਾ ਕਰਦੇ ਸੀ ਜਾਨੀ ਕਿ ਵੱਡੇ ਮੱਛੀਆਂ ਤੋਂ ਨਸ਼ਾ ਲਿਆ ਕੇ ਫਿਰ ਅੱਗੇ ਡਿਸਟ੍ਰੀਬਿਊਟ ਕਰਦੇ ਸੀ ਅਸੀਂ 45000 ਕਹਿਣਾ ਸੌਖਾ 45000 ਰਹੀ ਜੇ ਨਸ਼ਾ ਜਿਹੜੇ ਤਸਕਰ ਨੇ ਇਹ ਗ੍ਰਿਫਤਾਰ ਕੀਤੇ ਹੋਏ ਨੇ ਤੇ ਇਸ ਤੋਂ ਇਲਾਵਾ ਅਸੀਂ ਜਿਹੜੀ ਪੁਰਾਣੀਆਂ ਸਰਕਾਰਾਂ ਤੋਂ ਹੋਣ ਦੀ ਜਿਹੜੀ ਸਾਡੀ ਜ਼ਬਤੀ ਹੈ ਜਿਹੜੀ ਅਸੀਂ ਨਸ਼ੇ ਦੀ ਜ਼ਬਤੀ ਕੀਤੀ ਹੈ ਹੈਰੋਇਨ ਦੀ ਅਸੀਂ 600% ਵ੍ਰiddhi ਹੋਈ ਹੈ 600 ਗੁਣਾ ਵੱਧ ਅਸੀਂ ਜ਼ਬਤੀ ਕੀਤੀ ਹੈ ਹੈਰੋਇਨ ਦੀ ਸੋਚੋ ਵੀ ਕਿੱਡੀ ਵੱਡੀ ਰਿਕਵਰੀ ਹੈ ਤੇ 1128 ਕਿਲੋ ਅਸੀਂ ਆਪਣੇ ਹੈਰੋਇਨ ਜਾਨੀ ਕਿ ਕੁਆਂਟੀਟੀ ਵਾਈਜ਼ ਜ਼ਬਤ ਕੀਤੀ ਹੈ ਜਿਹੜੀ ਕਿ ਤਕਰੀਬਨ ਤਕਰੀਬਨ ਇਹ ਸਮਝ ਲਓ ਵੀ ਪੁਰਾਣੀ ਸਰਕਾਰ ਦੇ ਟਾਈਮ 'ਚ ਸਿਰਫ 197 ਕਿਲੋ ਜ਼ਬਤ ਹੋਈ ਸੀ ਇਸ ਵਾਰ 1128 ਕਿਲੋ ਭਾਬ ਸੋਚੋ ਵੀ ਅਸੀਂ ਕਿੱਡਾ ਵੱਡਾ ਐਕਸ਼ਨ ਪਲਾਨ ਕੀਤਾ ਹੈ ਕਿ ਅਸੀਂ ਉਹਨਾਂ ਬੰਦਿਆਂ ਨੂੰ ਕਿਸ ਹੱਦ ਤੱਕ ਮੈਪਿੰਗ ਕਰਕੇ ਚੱਕ ਰਹੇ ਹਾਂ ਬਾਕੀ ਜਿੱਥੇ ਤੱਕ ਗੱਲ ਗਈ ਇਹਦਾ ਨਸ਼ਾ ਆਇਆ ਕਿੱਥੋਂ 2007 ਤੋਂ ਲੈ ਕੇ 2017 ਤੱਕ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ ਹੈ ਭਾਜੀਪੀ ਦੇ ਗਠਬੰਧਨ ਦੇ ਨਾਲ ਬੱਚਾ ਬੱਚਾ ਜਾਣਦਾ ਹੈ ਕਿ ਜਿਹੜਾ ਨਸ਼ਾ ਸਿੰਥੈਟਿਕ ਨਸ਼ਾ ਸਿੰਥੈਟਿਕ ਡਰੱਗ ਹੈ ਇਹ ਸ਼੍ਰੋਮਣੀ ਅਕਾਲੀ ਦਲ ਦੇ ਟਾਈਮ ਦੇ ਅੰਦਰ ਪੰਜਾਬ ਦੇ ਵਿੱਚ ਪਣ ਪਿਆ ਉਸ 10 ਸਾਲ ਦੇ ਅੰਦਰ ਜਿਹੜਾ ਇਹ ਨਸ਼ਾ ਉਹ ਨਸ਼ੇ ਦਾ ਹੜ ਵਗਿਆ ਔਰੇ ਘਰ ਘਰ ਚ ਨਸ਼ਾ ਪਹੁੰਚਾਤਾ ਇਸ ਸਰਕਾਰ ਨੇ ਔਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਜਿਹਨੂੰ ਅਸੀਂ ਪੰਥਕ ਸਰਕਾਰ ਕਹਿੰਦੇ ਸੀ ਉਸੇ ਪੰਥਕ ਜਦੋਂ ਇਹਨਾਂ ਦਾ ਜਗਦੀਸ਼ ਭੋਲਾ ਨਾਮ ਦਾ ਬੰਦਾ ਗ੍ਰਫਤਾਰ ਹੋਇਆ ਉਸ ਬੰਦੇ ਨੇ ਅਕਾਲੀ ਦਲ ਦੇ ਇੱਕ ਸਿਰੇ ਦੇ ਲੀਡਰ ਦਾ ਨਾਮ ਲੱਤਾ ਕਿ ਉਹ ਬੰਦਾ ਸਾਡੇ ਇਸ ਧੰਦੇ ਚ ਇਨਵੋਲਵ ਹੈ ਔਰ ਤੁਸੀਂ ਦੇਖੋ ਉਸ ਤੋਂ ਬਾਅਦ ਜੋ ਜਦੋਂ 2017 ਦੇ ਵਿੱਚ ਕਾਂਗਰਸ ਦੀ ਸਰਕਾਰ ਆਂਦੀ ਹੈ ਤਾਂ ਕੈਪਟਨ ਅਮਰਿੰਦਰ ਸਿੰਘ ਜੀ ਨੇ ਗੁਟਕਾ ਸਾਹ ਮੱਥੇ ਨੂੰ ਹੱਥ ਲਾ ਕੇ ਕਿਹਾ ਸੀ ਦਮਦਮਾ ਤੱਕ ਸ਼੍ਰੀ ਦਮਦਮਾ ਸਾਹਿਬ ਕੰਨੀ ਨੂੰ ਹੱਥ ਕਰਕੇ ਕਿ ਮੈਂ ਇਸ ਨਸ਼ੇ ਦੇ ਕੋੜ ਨੂੰ ਕੁਝ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਖਤਮ ਕਰ ਦਿਆਂਗਾ ਉਹ ਲੱਭੇ ਨਹੀਂ ਜਨਾਬ ਉਹ ਸੀਸਮਾ ਫਾਰਮ ਹਾਊਸ ਚੋਂ ਹੀ ਨਹੀਂ ਬਾਹਰ ਨਿਕਲੇ ਉਹ ਉਹਨਾਂ ਨੇ ਨਸ਼ਾ ਤੱਕ ਹੀ ਖਤਮ ਕਰਨਾ ਸੀ ਉਹ ਆਪ ਹੀ ਨਹੀਂ ਨਜ਼ਰ ਆਇਆ ਸੋ ਇਹ ਜਿਸ ਦਿਨ ਦੀ 2022 ਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਆਮ ਲੋਕਾਂ ਦੀ ਸਰਕਾਰ ਆਈ ਹੈ ਲੋਕਾਂ ਨੇ ਬੜੇ ਚਾਅ ਦੇ ਨਾਲ ਬੜੀਆਂ ਸੱਦਰਾਂ ਦੇ ਨਾਲ ਆਸ ਤੇ ਉਮੀਦ ਨਾਲ ਚੁਣੀ ਸੀ ਠੀਕ ਹੈ ਅਸੀਂ ਇਹ ਗੱਲ ਨੂੰ ਕਬੂਲ ਕਰਦੇ ਹਾਂ ਕਿ ਸਾਨੂੰ ਇਸ ਕੰਮ ਦੇ ਵਿੱਚ ਥੋੜੀ ਜਿਹੀ ਦੇਰੀ ਹੋਗੀ ਪਰ ਮੈਂ ਇਹ ਗੱਲ ਪੁਖਤਾ ਕਹਿ ਰਿਹਾ ਕਿ ਅਸੀਂ ਦੇਰੀ ਦੇ ਵਿੱਚ ਇਹ ਨਹੀਂ ਕਿ ਅਸੀਂ ਕੁਝ ਕੀਤਾ ਨਹੀਂ ਜਿੰਨੇ ਆਕੜੇ ਮੈਂ ਤੁਹਾਨੂੰ ਬੋਲ ਕੇ ਦੱਸੇ ਨੇ ਇਹ ਆਕੜੇ ਸਾਡੇ ਗਵਾਹ ਨੇ ਕਿ ਅਸੀਂ ਐਡੇ ਵੱਡੇ ਲੈਵਲ ਤੇ ਇਹਦੇ ਵਿੱਚ ਕੰਮ ਕੀਤਾ ਹੈ ਹੁਣ ਸਾਡਾ ਜਿਹੜਾ ਮਾਸਟਰ ਪਲਾਨ ਜੋ ਐਕਸ਼ਨ ਪਲਾਨ ਹੈ ਯੁੱਧ ਨਸ਼ਿਆਂ ਵਿਰੁੱਧ ਇਸ ਹੱਦ ਤੇ ਅਸੀਂ ਜਾਰੀ ਕਰਤਾ ਇਸ ਹੱਦ ਤੇ ਸ਼ੁਰੂ ਕਰਤਾ ਕਿ ਹੁਣ ਇੱਕ ਵੀ ਨਸ਼ੇ ਦਾ ਸੌਦਾਗਰ ਇੱਕ ਵੀ ਨਸ਼ੇ ਦਾ ਸਮਗਲਰ ਬਚੂਗਾ ਨਹੀਂ ਉਹ ਜਾਂ ਤਾਂ ਹੁਣੇ ਧੰਦਾ ਛੱਡੂਆ ਜਾਂ ਪੰਜਾਬ ਛੱਡ। ਮੰਤਰੀ ਸਾਹਿਬ ਜਿਸ ਤਰ੍ਹਾਂ ਸਪਲਾਈ ਚੇਨ ਨੂੰ ਥੋੜੇ ਦੀ ਗੱਲ ਕਰੀਆ ਜਾਦਕਰ ਨਸ਼ਾ ਪੰਜਾਬ ਦੇ ਵਿੱਚ ਅਦਰ ਸਟੇਟਸ ਤੋਂ ਆਉਂਦਾ ਜੀ ਉੱਥੋਂ ਦੀਆਂ ਸਰਕਾਰਾਂ ਨਾਲ ਕਿਸ ਤਰ੍ਹਾਂ ਕੋਆਰਡੀਨੇਸ਼ਨ ਹੋਪੇ? ਦੇਖੋ ਅਸੀਂ ਇੱਕ ਬਹੁਤ ਪਤਾ ਕਰਵਾਇਆ ਨਸ਼ਾ ਕਿੱਥੋਂ ਆਂਦਾ ਹੈ। ਇਹ ਪਾਕਿਸਤਾਨ ਬਾਰਡਰ ਤੋਂ ਡਰੋਨਸ ਦੇ ਥਰੂ ਆਂਦਾ ਹੈ। ਪਹਿਲਾਂ ਡਰੋਨ ਛੋਟੇ ਹੁੰਦੇ ਸੀ ਜਿਹੜੇ 2-4-5 ਕਿਲੋ ਨਸ਼ਾ ਤਸਕਰੀ ਕਰਦੇ ਸੀ। ਹੁਣ ਡਰੋਨ ਵੱਡੇ ਆ ਗਏ 15-15 ਕਿਲੋ ਦੀ ਖੇਪ ਉਡਾ ਕੇ ਲੈ ਕੇ ਆਉਂਦੇ ਨੇ। ਅਸੀਂ ਇਮੀਡੀਏਟਲੀ ਬੀਐਸਐਫ ਦੇ ਨਾਲ ਗੱਲ ਕੀਤੀ ਸਾਡੇ ਇਸ ਆਪਣਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਕਮੇਟੀ ਦੇ ਚੇਅਰਮੈਨ ਸਰਦਾਰ ਹਰਪਾਲ ਸਿੰਘ ਜੀ ਚੀਮਾ ਸਾਹਿਬ ਜੋ ਕੈਬਨਿਟ ਮਨਿਸਟਰ ਵੀ ਨੇ ਫਾਈਨਾਂਸ ਮਨਿਸਟਰ ਸਾਹਿਬ ਉਹਨਾਂ ਨੂੰ ਉਸ ਏਰੀਆ ਦੇ ਵਿੱਚੋਂ ਗਏ ਨੇ ਬੀਐਸਐਫ ਦੇ ਨਾਲ ਗੱਲ ਕਰ ਰਹੇ ਨੇ ਅਸੀਂ ਪੰਜਾਬ ਪੁਲਿਸ ਨੂੰ ਉੱਥੇ ਹੋਰ ਮਸਤੈਦੀ ਨਾਲ ਨਾਲ ਅਟੈਚ ਕਰ ਰਹੇ ਹਾਂ ਤੇ ਜਿਹੜੀ ਉੱਥੇ ਐਂਟੀ ਡਰੋਨ ਸਿਸਟਮ ਅਸੀਂ ਉਹਨਾਂ ਨੂੰ ਲਗਾਉਣ ਲਈ ਕਿਹਾ ਵੀ ਜਿਹੜਾ ਡਰੋਨ ਆ ਰਿਹਾ ਹੈ ਉਹਨੂੰ ਨਾਲ ਦੀ ਨਾਲ ਡਿਟੈਕਟ ਕਰਕੇ ਉਹਨੂੰ ਉੱਥੇ ਬਸਟ ਕੀਤਾ ਜਾਵੇ ਉਹਨੂੰ ਖਤਮ ਕੀਤਾ ਜਾਵੇ ਡਰੋਨ ਨੂੰ ਤੇ ਇਸ ਦੇ ਨਾਲ ਨਾਲ ਜਿਹੜੇ ਹੋਰ ਰਾਜਾਂ ਤੋਂ ਜਿਹੜੇ ਚਾਹੇ ਸਮੁੰਦਰੀ ਰਾਸਤੇ ਰਾਹੀਂ ਚਾਹੇ ਕਿਸੇ ਰਾਸਤੇ ਰਾਹੀਂ ਪੂਰੇ ਭਾਰਤ ਦੇ ਅੰਦਰ ਕਿਉਂਕਿ ਇਹ ਜਿਹੜੇ ਨਸ਼ੇ ਦੀ ਅੱਗ ਹੈ ਇਹ ਪੰਜਾਬ ਚ ਇਕੱਲੇ ਚ ਨਹੀਂ ਇਹ ਪੂਰੇ ਭਾਰਤ ਦੇ ਵਿੱਚ ਫੈਲੀ ਹੋਈ ਅੱਗ ਹੈ ਫਰਕ ਇੰਨਾ ਕਾ ਅਸੀਂ ਤਾਂ ਮਸਤੀਦੀ ਨਾਲ ਉੱਠ ਕੇ ਖੜੇ ਹੋ ਕੇ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਅਸੀਂ ਤਾਂ ਉੱਠ ਕੇ ਖੜੇ ਹੋ ਕੇ ਇਹਨੂੰ ਟੁੱਟ ਕੇ ਪੈ ਨਿਕਲੇ ਪਰ ਜਿਹੜੇ ਸੂਬਿਆਂ ਦੇ ਵਿੱਚ ਅੱਜ ਕਾਂਗਰਸ ਦੀ ਸਰਕਾਰ ਹੈ ਜਾਂ ਬੀਜੇਪੀ ਦੀ ਸਰਕਾਰ ਹੈ ਉਹਨਾਂ ਨੂੰ ਵੀ ਚਾਹੀਦਾ ਆਪਣੇ ਮੰਝੇ ਤੱਲੇ ਸੋਟਾ ਫੇੜਨ ਕਿੱਡੀ ਵੱਡੇ ਲੈਵਲ ਤੇ ਉਹਨਾਂ ਸਟੇਟਾਂ ਦੇ ਵਿੱਚ ਵੀ ਜਿਹੜੇ ਬੱਚੇ ਨੇ ਉਹ ਕਿੰਨੇ ਬੁਰੀ ਤਰ੍ਹਾਂ ਇਸ ਦੇ ਵਿੱਚ ਬਲੁਪਤ ਨੇ ਇਹ ਚੈੱਕ ਕਰਵਾਉਣ ਕਿਹੜੇ ਕਿਹੜੇ ਸਰਕਾਰ ਦੀਆਂ ਸ਼ਾਸਿਤ ਸਟੇਟਾਂ ਚੋਂ ਸਮੁੰਦਰੀ ਜਹਾਜ਼ਾਂ ਦੇ ਰਾਹੀਂ ਕਿੱਟੀਆਂ-ਕਿੱਟੀਆਂ ਖੇਪਾਂ ਕਈ-ਕਈ ਹਜ਼ਾਰ ਕਿਲੋ ਦੀਆਂ ਖੇਪਾਂ ਜਿਹੜੀਆਂ ਨੇ ਇਸ ਦੀਆਂ ਕਿੱਥੋਂ ਆਉਂਦੀਆਂ ਬੱਚਾ-ਬੱਚਾ ਜਾਣਦਾ ਹੈ ਤੋ ਉਹਨਾਂ ਸਟੇਟਾਂ ਚ ਵੀ ਉਹ ਚਾਨਣਾ ਪਾਣ ਪਰ ਜਿੱਥੇ ਤੱਕ ਸਾਡੀ ਸਟੇਟ ਦੀ ਗੱਲ ਰਹੀ ਅਸੀਂ ਆਪਣੇ ਸਟੇਟ ਦੇ ਜਿਹੜੇ ਬਾਰਡਰਸ ਨੇ ਉਹਨਾਂ ਦੇ ਉੱਤੇ ਮਸ਼ਤੇਦੀ ਨਾਲ ਪੁਲਿਸ ਡਿਪਲੋਏ ਕਰਤੀ ਔਰ ਅਸੀਂ ਇਹਦੇ ਤੇ ਪ੍ਰੋਪਰ ਅਸੀਂ ਜਿਹੜੀ ਸਾਡੀ ਇੰਟੈਲੀਜੈਂਸ ਸਰਵਿਸ ਹੈ ਉਹ ਸਾਰੀ ਕੰਮ ਕਰ ਰਹੀ ਹੈ ਬਸ ਤੁਹਾਨੂੰ ਇੰਨੀ ਗੱਲ ਦੱਸਦੀ ਵੀ ਹੁਣੇ ਜਿਹੜਾ ਨਸ਼ੇ ਦਾ ਵਪਾਰ ਹੈ ਨਸ਼ੇ ਦੀ ਸਮਗਲਿੰਗ ਹੈ ਜਿਹੜੀ ਹੁਣੇ ਪੰਜਾਬ ਚ ਨਹੀਂ ਹੋ ਤੁਸੀਂ ਅਕਾਲੀ ਦਲ ਦਾ ਨਾਮ ਲਿਆ ਅਕਾਲੀ ਦਲ ਬਾਰੇ ਕਿਹਾ ਤੇ ਅਕਾਲੀ ਦਲ ਦਾ ਇੱਕ ਵਫਤ ਤੁਹਾਨੂੰ ਬਾਹਰ ਮਿਲਣ ਲਈ ਖੜਾ ਤੁਸੀਂ ਮਿਲੋਗੇ ਉਹਨਾਂ ਨਾਲ ਮੁਲਾਕਾਤ ਕਰੋਗੇ ਜੀ ਦੇਖੋ ਗੱਲ ਇਦਾਂ ਹੈ ਜੇ ਤਾਂ ਉਹਨਾਂ ਦੀ ਕੋਈ ਪੋਜ਼ਿਟਿਵ ਗੱਲ ਹੋਊਗੀ ਜੇ ਤਾਂ ਉਹ ਇਸ ਮੁੱਦੇ ਨੂੰ ਲੈ ਕੇ ਤੁਹਾਡੇ ਨਾਲ ਗੱਲ ਕਰਨਾ ਚਾਹ ਆ ਜੇ ਤਾਂ ਕੋਈ ਉਹ ਇਸ ਮਾਮਲੇ ਦੇ ਵਿੱਚ ਸਾਡੇ ਨਾਲ ਮੋٹے ਨਾਲ ਮੋਟਾ ਜੋੜ ਕੇ ਤੁਰਨ ਨੂੰ ਤਿਆਰ ਹੋਣਗੇ ਫਿਰ ਤਾਂ ਗੱਲ ਕੀਤੀ ਜਾ ਸਕਦੀ ਹੈ ਜੇ ਉਹਰੇ ਬਹਿਸ ਕਰਨ ਲਈ ਆਏ ਨੇ ਜਾਂ ਉਹ ਸਾਨੂੰ ਸਿਰਫ ਤਾਂ ਸਿਰਫ ਆਪਣੀ ਰੋਟੀਆਂ ਚਮਕਾਣ ਲਈ ਸਿਆਸੀ ਰੋਟੀਆਂ ਚਮਕਾਣ ਲਈ ਉਹਰੇ ਆਏ ਨੇ ਫਿਰ ਸਾਡਾ ਉਹਨਾਂ ਨਾਲ ਕੋਈ ਗੱਲਬਾਤ ਕਰਨ ਦਾ ਤਰੀਕਾ ハンバー